ਇੱਥੇ ਰੌਲਾ ਅੱਲਾ ਰਾਮ ਦਾ ਏ, ਕਿਤੇ ਅਲੀ ਅਲੀ ਕਿਤੇ ਸ਼ਾਮ ਦਾ ਏ। ਇੱਥੇ ਰੌਲਾ ਅੱਲਾ ਰਾਮ ਦਾ ਏ, ਕਿਤੇ ਅਲੀ ਅਲੀ ਕਿਤੇ ਸ਼ਾਮ ਦਾ ਏ। ਬਸ ਝੱਲੇ ਲੋਕ ਸਮਝਦੇ ਨਹੀਂ, ਬਸ ਝੱਲੇ ਲੋਕ ਸਮਝਦੇ ਨਹੀਂ, ਇਹ ਵੀ ਚਰਚਾ ਰੱਬ ਦੇ ਨਾਮ ਦਾ ਏ। ਕਿਤੇ ਰੌਲਾ ਅੱਲਾ ਰਾਮ ਦਾ ਏ, ਕਿਤੇ ਅਲੀ ਅਲੀ ਕਿਤੇ ਸ਼ਾਮ ਦਾ ਏ। ਇੱਥੇ ਰੌਲਾ ਅੱਲਾ ਰਾਮ ਦਾ ਏ।
ਮਨਪ੍ਰੀਤ ਛੀਨਾ ਜੀ, ਤੁਸੀਂ ਆਪਣੀ ਗਾਇਕੀ ਦਾ ਸਫ਼ਰ ਕਦੋਂ ਸਟਾਰਟ ਕੀਤਾ ਜੀ?
ਮਾਨ ਸਾਹਿਬ, ਇਹ ਮੇਰਾ ਸਫ਼ਰ ਗਾਇਕੀ ਦਾ ਜਿਹੜਾ ਸੰਗੀਤਕ ਸਫ਼ਰ ਹੈ, ਇਹ ਸਕੂਲ ਤੋਂ ਹੀ ਸ਼ੁਰੂ ਹੋਇਆ ਜੀ।
ਜੀ।
ਮੈਂ ਚੌਥੀ ਕਲਾਸ ਦੇ ਵਿੱਚ ਪੜ੍ਹਦਾ ਸੀ, ਬਸ ਸਕੂਲ ਤੋਂ ਸਫ਼ਰ ਸ਼ੁਰੂ ਹੋ ਗਿਆ। ਫਿਰ ਉਸ ਤੋਂ ਬਾਅਦ ਬਾਲ ਸਭਾ, ਫਿਰ ਉਸ ਤੋਂ ਬਾਅਦ ਮਾਲਕ ਦੀ ਕਿਰਪਾ ਦੇ ਨਾਲ ਅੱਜ ਤੱਕ ਸਫ਼ਰ ਇਹ ਜਾਰੀ ਹੈ, ਚੱਲ ਰਿਹਾ। ਚਿੱਠੀ ਭਵਨਾਂ ਤੋਂ ਆਈ ਏ, ਚਿੱਠੀ ਭਵਨਾਂ ਤੋਂ ਆਈ ਏ, ਚਿੱਠੀ ਭਵਨਾਂ ਤੋਂ ਆਈ ਏ, ਚਿੱਠੀ ਭਵਨਾਂ ਤੋਂ ਆਈ ਏ। ਪਿਪਲੀ ਦੇ ਪੱਤਿਆਂ ਤੇ ਲਿਖ ਮਈਆ ਜੀ ਨੇ ਪਾਈ ਏ, ਪਿਪਲੀ ਦੇ ਪੱਤਿਆਂ ਤੇ ਲਿਖ ਮਈਆ ਜੀ ਨੇ ਪਾਈ ਏ। ਚਿੱਠੀ ਭਵਨਾਂ ਤੋਂ ਆਈ ਏ, ਚਿੱਠੀ ਭਵਨਾਂ ਤੋਂ ਆਈ ਏ। ਵਿੱਚ ਤਲਵੰਡੀ ਰਿੰਕੂ ਮਾਨਾ ਤੂੰ ਵੀ ਖਿੱਚ ਤਿਆਰੀ, ਮਣੀ ਸ਼ੀਨੇ ਨੂੰ ਚੜ ਗਈ ਵੇਖੋ ਮਾਂ ਦੀ ਨਾਮ ਖੁਮਾਰੀ। ਵਿੱਚ ਤਲਵੰਡੀ ਰਿੰਕੂ ਮਾਨਾ ਤੂੰ ਵੀ ਖਿੱਚ ਤਿਆਰੀ, ਮਣੀ ਸ਼ੀਨੇ ਨੂੰ ਚੜ ਗਈ ਵੇਖੋ ਮਾਂ ਦੀ ਨਾਮ ਖੁਮਾਰੀ। ਜਾ ਦਰ ਉੱਤੇ ਨੱਚਣਾ ਏ, ਅਸੀਂ ਆਸ ਲਗਾਈ ਏ। ਚਿੱਠੀ ਭਵਨਾਂ ਤੋਂ ਆਈ ਏ, ਚਿੱਠੀ ਭਵਨਾਂ ਤੋਂ ਆਈ ਏ।
ਇਸ ਤੋਂ ਇਲਾਵਾ ਜੇ ਆਪਾਂ ਗੱਲਬਾਤ ਕਰੀਏ, ਤੁਹਾਡੀ ਫੈਮਿਲੀ ਵਿੱਚ ਕੌਣ ਕੌਣ ਹੈ ਮਨਪ੍ਰੀਤ ਛੀਨਾ ਜੀ?
ਫੈਮਿਲੀ ਦੇ ਵਿੱਚ ਦੋ ਬੱਚੇ ਆ ਜੀ ਮੇਰੇ, ਇੱਕ ਬੇਟੀ ਇੱਕ ਬੇਟਾ ਵਾ। ਮਿਸਿਸ ਆ, ਮੰਮੀ ਡੈਡੀ ਹੈ ਜੀ, ਬ੍ਰਦਰ ਆ।
ਜੀ। ਮਨਪ੍ਰੀਤ ਛੀਨਾ ਜੀ, ਆਪਾਂ ਗਾਇਕੀ ਤੋਂ ਬਿਨਾਂ ਤੁਹਾਡਾ ਕਾਰੋਬਾਰ ਦੀ ਗੱਲ ਕਰੀਏ ਤਾਂ ਮਨਪ੍ਰੀਤ ਛੀਨਾ ਜੀ ਇਸ ਤੋਂ ਇਲਾਵਾ ਹੋਰ ਕੀ ਕਰਦੇ ਨੇ?
ਕਾਰੋਬਾਰ ਮਾਨ ਸਾਹਿਬ ਫਿਲਹਾਲ ਤੇ ਇਹੀ ਹੈ ਜੀ, ਸੰਗੀਤ ਦੀ ਲਾਈਨ ਹੀ ਹੈ ਮੇਰੀ।
ਜੀ।
ਹਾਂਜੀ, ਬਸ ਸੰਗੀਤ ਦੇ ਨਾਲ ਜੁੜੇ ਹਾਂ, ਪਰਮਾਤਮਾ ਗੁਜ਼ਾਰੇ ਜੋਗਾ ਦੇ ਜਾਂਦਾ ਜੀ ਸੰਗੀਤ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Aab Tak ਤੇ ਮੈਂ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਸਾਡੇ ਚੈਨਲ ਦੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਵੀ ਟੈਲੈਂਟ ਲੁਕਿਆ ਛੁਪਿਆ ਨਹੀਂ ਰਹਿਣ ਦੇਣਾ। ਅੱਜ ਤੁਹਾਨੂੰ ਇੱਕ ਹੋਰ ਬਹੁਤ ਹੀ ਵਧੀਆ ਤੇ ਸੁਰੀਲੀ ਆਵਾਜ਼ ਦੇ ਮਾਲਕ ਅਤੇ ਬਹੁਤ ਹੀ ਵਧੀਆ ਇਨਸਾਨ ਨਾਲ ਮੁਲਾਕਾਤ ਕਰਾਉਣ ਜਾ ਰਿਹਾ। ਮੇਰੀ ਮੁਰਾਦ ਮਨਪ੍ਰੀਤ ਛੀਨਾ ਜੀ।
ਸਭ ਤੋਂ ਪਹਿਲਾਂ Punjab Aab Tak ਚੈਨਲ ਦੇ ਸਾਰੇ ਹੀ ਸਤਿਕਾਰਯੋਗ ਸਰੋਤਿਆਂ ਨੂੰ ਤੇ ਮੇਰੇ ਵੀਰ ਜਗਰੂਪ ਸਿੰਘ ਮਾਨ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮਨਪ੍ਰੀਤ ਛੀਨਾ ਜੀ, ਪਹਿਲਾ ਸਵਾਲ, ਤੁਸੀਂ ਆਪਣੀ ਗਾਇਕੀ ਦਾ ਸਫ਼ਰ ਕਦੋਂ ਸਟਾਰਟ ਕੀਤਾ ਜੀ?
ਮਾਨ ਸਾਹਿਬ, ਇਹ ਮੇਰਾ ਸਫ਼ਰ ਗਾਇਕੀ ਦਾ ਜਿਹੜਾ ਸੰਗੀਤਕ ਸਫ਼ਰ ਹੈ, ਇਹ ਸਕੂਲ ਤੋਂ ਹੀ ਸ਼ੁਰੂ ਹੋਇਆ ਜੀ।
ਜੀ।
ਮੈਂ ਚੌਥੀ ਕਲਾਸ ਦੇ ਵਿੱਚ ਪੜ੍ਹਦਾ ਸੀ, ਬਸ ਸਕੂਲ ਤੋਂ ਸਫ਼ਰ ਸ਼ੁਰੂ ਹੋ ਗਿਆ। ਫਿਰ ਉਸ ਤੋਂ ਬਾਅਦ ਬਾਲ ਸਭਾ, ਫਿਰ ਉਸ ਤੋਂ ਬਾਅਦ ਮਾਲਕ ਦੀ ਕਿਰਪਾ ਦੇ ਨਾਲ ਅੱਜ ਤੱਕ ਸਫ਼ਰ ਇਹ ਜਾਰੀ ਹੈ, ਜਾਣੀ ਕਿ ਚੱਲ ਰਿਹਾ।
ਮਨਪ੍ਰੀਤ ਛੀਨੇ ਨੂੰ ਜਿਹੜੀ ਗਾਇਕੀ ਵਿਰਾਸਤ ਵਿੱਚ ਮਿਲਿਆ ਕਿ ਮਨਪ੍ਰੀਤ ਛੀਨੇ ਨੇ ਕੋਈ ਆਪਣਾ ਉਸਤਾਦ ਵੀ ਧਾਰਨ ਕੀਤਾ ਹੈ?
ਨਹੀਂ, ਮੇਰੇ ਗੁਰੂ ਜੀ ਹੈ ਜੀ ਜਨਾਬ ਨਾਸਰਤ ਰਜ਼ਾ ਜੀ, ਪਿੰਡ ਝਬਾਲ ਤੋਂ, ਡਿਸਟ੍ਰਿਕਟ ਅੰਮ੍ਰਿਤਸਰ ਤੋਂ। ਮੈਂ ਉਹਨਾਂ ਦੇ ਕੋਲੋਂ ਬਕਾਇਦਾ ਸੰਗੀਤ ਦੀ ਤਾਲੀਮ ਲੈ ਰਿਹਾ ਜੀ।
ਜੀ। ਜੀ। ਮਨਪ੍ਰੀਤ ਛੀਨਾ ਜੀ, ਅੱਜ ਪਹਿਲਾ ਸਟਾਰਟਿੰਗ ਤੋਂ ਤੁਸੀਂ ਸਾਨੂੰ ਕੀ ਸੁਣਾਉਣਾ ਚਾਹੋਗੇ ਜੀ?
ਮੇਰੇ ਧਾਰਮਿਕ ਪ੍ਰੋਜੈਕਟ ਕਾਫੀ ਆਏ ਆ ਜੀ, ਜਿਹਦੇ ਵਿੱਚ ਮਾਤਾ ਦੀਆਂ ਭੇਟਾਂ ਦੇ ਕਾਫੀ ਪ੍ਰੋਜੈਕਟ ਆਏ ਆ ਤੇ ਇੱਕ ਬਹੁਤ ਹੀ ਪਿਆਰਾ ਪ੍ਰੋਜੈਕਟ ਕੀਤਾ ਸੀਗਾ ਦੋ ਹਜ਼ਾਰ ਤੇਈ ਦੇ ਵਿੱਚ।
ਜੀ। ਜੀ। ਜੀ।
ਉਹ ਲਿਖਿਆ ਮੇਰੇ ਬਹੁਤ ਹੀ ਪਿਆਰੇ ਵੀਰ ਰਿਪੋਰਟਰ ਵੀ ਨੇ ਤੇ ਸਾਡੇ ਮੇਰੇ ਅਜ਼ੀਜ਼ ਵੀਰ ਰਿੰਕੂ ਮਾਨ ਜੀ, ਜੋ ਕਿ ਇਸ ਟਾਈਮ ਤੇ ਆਪਣੀ ਇੰਟਰਵਿਊ ਕਰ ਰਹੇ ਆ, ਜਗਰੂਪ ਸਿੰਘ ਮਾਨ ਜਿਨ੍ਹਾਂ ਨੂੰ ਕਹਿੰਦੇ ਸ਼ਾਰਟ ਨੇਮ ਦੇ ਵਿੱਚ ਰਿੰਕੂ ਮਾਨ ਜੀ ਹੈ, ਉਹਨਾਂ ਦੀ ਲਿਖੀ ਹੋਈ ਕਲਮ ਆ ਤੇ ਮੇਰੀ ਆਵਾਜ਼ ਦੇ ਵਿੱਚ ਗਾਇਆ ਭਜਨ ਸੀਗਾ, ਉਹ ਤੁਹਾਡੇ ਰੂਬਰੂ ਕਰ ਰਿਹਾ ਜੀ।
ਜੀ। ਜੀ, ਜ਼ਰੂਰ ਜੀ।
ਚਿੱਠੀ ਭਵਨਾਂ ਤੋਂ ਆਈ ਏ, ਚਿੱਠੀ ਭਵਨਾਂ ਤੋਂ ਆਈ ਏ, ਚਿੱਠੀ ਭਵਨਾਂ ਤੋਂ ਆਈ ਏ, ਚਿੱਠੀ ਭਵਨਾਂ ਤੋਂ ਆਈ ਏ। ਪਿਪਲੀ ਦੇ ਪੱਤਿਆਂ ਤੇ ਲਿਖ ਮਈਆ ਜੀ ਨੇ ਪਾਈ ਏ, ਪਿਪਲੀ ਦੇ ਪੱਤਿਆਂ ਤੇ ਲਿਖ ਮਈਆ ਜੀ ਨੇ ਪਾਈ ਏ। ਚਿੱਠੀ ਭਵਨਾਂ ਤੋਂ ਆਈ ਏ, ਚਿੱਠੀ ਭਵਨਾਂ ਤੋਂ ਆਈ ਏ। ਵਿੱਚ ਤਲਵੰਡੀ ਰਿੰਕੂ ਮਾਨਾ ਤੂੰ ਵੀ ਖਿੱਚ ਤਿਆਰੀ, ਮਣੀ ਸ਼ੀਨੇ ਨੂੰ ਚੜ ਗਈ ਵੇਖੋ ਮਾਂ ਦੀ ਨਾਮ ਖਮਾਰੀ। ਵਿੱਚ ਤਲਵੰਡੀ ਰਿੰਕੂ ਮਾਨਾ ਤੂੰ ਵੀ ਖਿੱਚ ਤਿਆਰੀ, ਮਣੀ ਸ਼ੀਨੇ ਨੂੰ ਚੜ ਗਈ ਵੇਖੋ ਮਾਂ ਦੀ ਨਾਮ ਖਮਾਰੀ। ਜਾ ਦਰ ਉੱਤੇ ਨੱਚਣਾ ਏ ਅਸੀਂ ਆਸ ਲਗਾਈ ਏ, ਚਿੱਠੀ ਭਵਨਾਂ ਤੋਂ ਆਈ ਏ, ਚਿੱਠੀ ਭਵਨਾਂ ਤੋਂ ਆਈ ਏ।
ਵਾਹ ਜੀ ਵਾਹ, ਕਿਆ ਬਾਤ ਹੈ ਜੀ, ਬਹੁਤ ਵਧੀਆ ਗੱਲ ਹੈ ਜੀ। ਪਹਿਲੀ ਸਟਾਰਟਿੰਗ ਜਿਹੜੀ ਧਾਰਮਿਕ ਇਹਨਾਂ ਨੇ ਮਾਤਾ ਦੀ ਭੇਟ ਕੀਤੀ ਹੈ। ਅੱਛਾ ਮਨਪ੍ਰੀਤ ਛੀਨਾ ਜੀ, ਇਸ ਤੋਂ ਇਲਾਵਾ ਤੁਹਾਡੇ ਕਿਹੜੇ ਕਿਹੜੇ ਟਰੈਕ ਮਾਰਕੀਟ ਵਿੱਚ ਆਏ ਨੇ?
ਇਸ ਤੋਂ ਇਲਾਵਾ ਜੀ ਮੇਰੇ ਦੋ ਸੂਫੀ ਟਰੈਕ ਆਏ ਆ, ਬਰਗੜ ਭਾਜੀ ਆ ਵੇਰਕੇ ਤੋਂ, ਬਹੁਤ ਵਧੀਆ ਕਲਮ ਦੇ ਮਾਲਕ ਆ, ਉਹਨਾਂ ਦੇ ਦੋ ਸੂਫੀ ਟਰੈਕ ਕੀਤੇ ਸੀਗੇ।
ਜੀ।
ਇੱਕ ਪਿੱਛੇ ਜੇ ਮੈਂ ਲੋਕ ਤੱਥ ਕੀਤਾ ਸੀਗਾ, ਮੁੰਡਾ ਆਪਣਾ ਵਿੱਕੀ ਹੈ, ਵਿੱਕੀ ਚੋਟੀਆਂ, ਉਹਨਾਂ ਦਾ ਲਿਖਿਆ ਹੋਇਆ ਭਜਨ ਹੈ ਲੋਕ ਤੱਥ, ਉਹ ਮੈਂ ਕੀਤਾ ਸੀਗਾ ਜੀ।
ਜੀ। ਚਲੋ, ਤੁਸੀਂ ਲੋਕ ਤੱਥ ਦੀ ਗੱਲ ਕੀਤੀ ਆ, ਕਿਹੜਾ ਲੋਕ ਤੱਥ ਆ, ਕਿਹੜੇ ਮਤਲਬ ਕਿ ਟੂਨ ਤੇ ਬਣਿਆ ਹੈਗਾ, ਉਹ ਲੋਕ ਤੱਥ ਬਾਰੇ ਮੈਨੂੰ ਜਾਣਕਾਰੀ ਦਿਓ।
ਲੋਕ ਤੱਥ ਸੱਚੀਆਂ ਗੱਲਾਂ ਜੀ, ਬੰਦੇ ਦੋਗਲੇ ਨੂੰ ਸੱਜਣਾ ਕਦੇ ਸੱਜਣ ਨਹੀਂ ਬਣਾਈਦਾ।
ਨਾ ਚਲੋ ਗਾ ਕੇ ਸੁਣਾਓ ਜੀ ਫਿਰ।
ਹਾਂਜੀ ਹਾਂ, ਜ਼ਰੂਰ ਜੀ। ਉਹ ਬੰਦੇ ਦੋਗਲੇ ਨੂੰ ਸੱਜਣਾ ਕਦੇ ਸੱਜਣ ਨਹੀਂ ਬਣਾਈਦਾ, ਨਾ ਜੀਦਾ ਹੋਵੇ ਸਟੈਂਡ ਕੋਈ ਉਹਦੇ ਮੰਗਰ ਕਦੇ ਨਹੀਂ ਜਾਈਦਾ। ਬੰਦੇ ਦੋਗਲੇ ਨੂੰ ਸੱਜਣਾ ਕਦੇ ਸੱਜਣ ਨਹੀਂ ਬਣਾਈਦਾ, ਨਾ ਜੀਦਾ ਹੋਵੇ ਸਟੈਂਡ ਕੋਈ ਉਹਦੇ ਮੰਗਰ ਕਦੇ ਨਹੀਂ ਜਾਈਦਾ। ਜੋ ਕਹਿੰਦਾ ਮਾੜਾ ਦੂਜਿਆਂ ਨੂੰ ਖੁਦ ਚੰਗਾ ਨਹੀਂ ਹੁੰਦਾ, ਕਹਿੰਦਾ ਮਾੜਾ ਦੂਜਿਆਂ ਨੂੰ ਖੁਦ ਚੰਗਾ ਨਹੀਂ ਹੁੰਦਾ। ਗੱਲ ਕਹਿ ਕੇ ਜਿਹੜਾ ਮੁੱਕਰ ਜੇ ਉਹ ਬੰਦਾ ਨਹੀਂ ਹੁੰਦਾ, ਗੱਲ ਕਹਿ ਕੇ ਜਿਹੜਾ ਮੁੱਕਰ ਜੇ ਉਹ ਬੰਦਾ ਨਹੀਂ ਹੁੰਦਾ, ਗੱਲ ਕਹਿ ਕੇ ਜਿਹੜਾ ਮੁੱਕਰ ਜੇ ਉਹ ਬੰਦਾ ਨਹੀਂ ਹੁੰਦਾ। ਜਾਨ ਜਾਂਦੀ ਤੇ ਜਾਵੇ ਜੀ ਕਦੇ ਸੱਚ ਕਹਿਣ ਤੋਂ ਡਰੀਏ ਨਾ, ਹੁੰਦਾ ਸਹਿਣਾ ਵੀ ਮਾੜਾ ਪਰ ਜ਼ੁਲਮ ਕਦੇ ਵੀ ਕਰੀਏ ਨਾ। ਉਹ ਜਾਨ ਜਾਂਦੀ ਤੇ ਜਾਵੇ ਜੀ ਕਦੇ ਸੱਚ ਕਹਿਣ ਤੋਂ ਡਰੀਏ ਨਾ, ਹੁੰਦਾ ਸਹਿਣਾ ਵੀ ਮਾੜਾ ਪਰ ਜ਼ੁਲਮ ਕਦੇ ਵੀ ਕਰੀਏ ਨਾ। ਜਿਹੜਾ ਹੋਵੇ ਬੰਦਾ ਅਣਖੀ ਖੂਨ ਉਹਦਾ ਠੰਡਾ ਨਹੀਂ ਹੁੰਦਾ, ਹੋਵੇ ਬੰਦਾ ਅਣਖੀ ਖੂਨ ਉਹਦਾ ਠੰਡਾ ਨਹੀਂ ਹੁੰਦਾ। ਗੱਲ ਕਹਿ ਕੇ ਜਿਹੜਾ ਮੁੱਕਰ ਜੇ ਉਹ ਬੰਦਾ ਨਹੀਂ ਹੁੰਦਾ, ਗੱਲ ਕਹਿ ਕੇ ਜਿਹੜਾ ਮੁੱਕਰ ਜੇ ਉਹ ਬੰਦਾ ਨਹੀਂ ਹੁੰਦਾ, ਉਹ ਬੰਦਾ ਨਹੀਂ ਹੁੰਦਾ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਵਾਕਈ ਬਹੁਤ ਵਧੀਆ ਵਧੀਆ ਲਿਖਿਆ, ਬੰਦਾ ਦੋਗਲਾ, ਬਾਕੀ ਜਿਹਦਾ ਸਟੈਂਡ ਨਹੀਂ ਹੁੰਦਾ, ਵਾਕਈ ਸਹੀ ਗੱਲ, ਉਹ ਬੰਦਾ ਨਹੀਂ ਹੁੰਦਾ। ਮਨਪ੍ਰੀਤ ਛੀਨਾ ਜੀ, ਆਪਾਂ ਜੇ ਤੁਹਾਡੇ ਇਸ ਗਾਇਕੀ ਦੇ ਸਫ਼ਰ ਵਿੱਚ ਗੱਲ ਕਰੀਏ, ਤੁਹਾਨੂੰ ਕਿਸੇ ਨੇ ਬਾਂਹ ਫੜੀ, ਤੁਹਾਡੀ ਹੈਲਪ ਕਿਹੜੇ ਕਿਹੜੇ ਬੰਦੇ ਨੇ ਇਸ ਤੁਹਾਡੇ ਸੰਗੀਤ ਸਫ਼ਰ ਵਿੱਚ ਕੀਤੀ ਹੈ?
ਬਾਹਾਂ ਤੇ ਮਾਲਕ ਹੀ ਆ ਜੀ, ਬਾਕੀ ਕੁਛ ਭਰਾ ਵਾ, ਭਰਾਵਾਂ ਦਾ ਆਸਰਾ ਬਹੁਤ ਹੈਗਾ ਜੀ ਜਿਨ੍ਹਾਂ ਨੇ।
ਜੀ। ਜੀ।
ਹਾਂਜੀ।
ਜੇ ਆਪਾਂ ਗੱਲ ਕਰੀਏ, ਜਿਵੇਂ ਅੱਜ ਕੱਲ੍ਹ ਕੰਪਨੀਆਂ ਵਾਲੇ ਲੈ ਜਾਂਦੇ ਹੁੰਦੇ ਆ ਜਾਂ ਕੋਈ ਪੈਸੇ ਵਾਲਾ ਬੰਦਾ ਕੋਈ ਜ਼ਿਆਦਾ ਹਨਾ ਚੱਕ ਕੇ, ਮਤਲਬ ਕਿ ਉਸ ਤਰ੍ਹਾਂ ਤੁਹਾਨੂੰ ਅੱਜ ਤੱਕ ਕੋਈ ਆਫਰ ਨਹੀਂ ਆਇਆ ਕਦੇ?
ਨਹੀਂ, ਇੱਦਾਂ ਦਾ ਆਫਰ ਅਜੇ ਤੱਕ ਨਹੀਂ ਆਇਆ ਹੈਗਾ ਜੀ ਕੋਈ ਵੀ।
ਹੂੰ।
ਬਾਕੀ ਮਾਲਕ ਕਿਰਪਾ ਕਰੇ, ਚਲੋ ਆ ਵੀ ਸਕਦਾ ਵਾ ਕਿਸੇ ਦਾ ਜੀ।
ਜੀ।
ਫਿਲਹਾਲ ਤਾਂ ਅਜੇ ਤੱਕ ਨਹੀਂ ਕੋਈ ਵੀ ਆਇਆ ਜੀ। ਅਜੇ ਤੱਕ ਤਾਂ ਆਪਣੇ ਬਲਬੂਤੇ ਤੇ ਜਿੰਨੇ ਟਰੈਕ ਕੀਤੇ ਆ ਜੀ, ਆਪ ਹੀ ਕੀਤੇ ਜੀ ਸਾਰੇ।
ਠੀਕ ਹੈ ਜੀ।
ਜਾਂ ਕਿਸੇ ਕੰਪਨੀ ਨੇ ਕਿਹਾ ਹੋਵੇ ਵੀ ਅਸੀਂ ਤੁਹਾਡੇ ਟਰੈਕ ਕਰਦੇ ਹਾਂ, ਤੁਸੀਂ ਆਓ, ਇੱਦਾਂ ਦਾ ਕੋਈ ਚਾਂਸ ਨਹੀਂ ਬਣਿਆ ਜੀ ਅਜੇ ਤੱਕ।
ਹੂੰ। ਤੇ ਮਨਪ੍ਰੀਤ ਛੀਨਾ ਜੀ, ਇਸ ਤੋਂ ਇਲਾਵਾ ਤੁਹਾਡਾ ਕੋਈ ਹੋਰ ਜਿਹੜਾ ਟਰੈਕ ਮਾਰਕੀਟ ਵਿੱਚ ਆਇਆ ਹੋਵੇ ਜਾਂ ਕੋਈ ਤੁਹਾਡਾ ਕੋਈ ਨਵਾਂ ਪ੍ਰੋਜੈਕਟ ਆਉਣ ਵਾਲਾ ਹੋਵੇ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਮਾਰਕੀਟ ਦੇ ਵਿੱਚ ਪ੍ਰੋਜੈਕਟ ਸੂਫੀ Song ਆਏ ਆ ਜੀ, ਤੁਹਾਨੂੰ ਦੱਸਿਆ ਸੀਗਾ।
ਜੀ।
ਉਹ ਪਿੱਛੇ ਜਿਹੇ ਇੱਕ ਮੈਂ ਖਾਟੂ ਸ਼ਾਮ ਜੀ ਦਾ ਭਜਨ ਕੀਤਾ ਸੀਗਾ ਤੇ ਇੱਕ ਦੋ ਭਜਨ ਆ ਰਹੇ ਆ, ਨਵੇਂ ਵੀ ਆ ਰਹੇ।
ਜੀ।
ਇੱਕ ਸੂਫੀ ਟਰੈਕ ਆ ਰਿਹਾ ਵਾ, ਦੋ ਸੂਫੀ ਟਰੈਕ ਆ ਰਹੇ ਆ।
ਹੂੰ।
ਇੱਕ ਤਾਂ ਮੇਰੇ ਵੀਰ ਦਾ ਰਿੰਕੂ ਮਾਨ ਜੀ ਦਾ ਹੀ ਆ ਰਿਹਾ ਵਾ ਤੇ ਇੱਕ ਹੋਰ ਆ ਰਿਹਾ ਵਾ ਟਰੈਕ ਜੀ, ਉਹ ਵੀ ਬਹੁਤ ਜਲਦੀ ਕਰਾਂਗੇ ਦੋ ਤਿੰਨ ਪਹਿਲੀ ਤੋਂ ਪੇਸ਼।
ਹੂੰ। ਇਸ ਤੋਂ ਪਹਿਲਾਂ ਜਿਹੜਾ ਤੁਹਾਡਾ ਟਰੈਕ, ਜਿਹੜਾ ਸੂਫੀ ਟਰੈਕ ਆਇਆ, ਤੁਸੀਂ ਉਹਦੇ ਤੋਂ ਕੁਛ ਬੋਲ ਸੁਣਾਓਗੇ ਸਾਨੂੰ, ਜਿਹੜਾ ਆਇਆ ਵਾ ਤੁਹਾਡਾ ਮਾਰਕੀਟ ਵਿੱਚ?
ਹਾਂਜੀ, ਜ਼ਰੂਰ ਜੀ। ਪ੍ਰਗਟ ਭਾਜੀ ਦਾ ਇੱਕ ਆਇਆ ਸੀਗਾ ਜੀ ਵੇਰਕੇ ਤੋਂ, ਉਹਨਾਂ ਦਾ ਟਰੈਕ ਸੀਗਾ, ਉਹ ਸੁਣਾਉਣ ਲੱਗਾ ਜੀ।
ਜੀ। ਜੀ।
ਇੱਥੇ ਰੌਲਾ ਅੱਲਾ ਰਾਮ ਦਾ ਏ, ਕਿਤੇ ਅਲੀ ਅਲੀ ਕਿਤੇ ਸ਼ਾਮ ਦਾ ਏ। ਇੱਥੇ ਰੌਲਾ ਅੱਲਾ ਰਾਮ ਦਾ ਏ, ਕਿਤੇ ਅਲੀ ਅਲੀ ਕਿਤੇ ਸ਼ਾਮ ਦਾ ਏ। ਬਸ ਝੱਲੇ ਲੋਕ ਸਮਝਦੇ ਨੀ, ਬਸ ਝੱਲੇ ਲੋਕ ਸਮਝਦੇ ਨੀ, ਇਹ ਵੀ ਚਰਚਾ ਰੱਬ ਦੇ ਨਾਮ ਦਾ ਏ। ਕਿਤੇ ਰੌਲਾ ਅੱਲਾ ਰਾਮ ਦਾ ਏ, ਕਿਤੇ ਅਲੀ ਅਲੀ ਕਿਤੇ ਸ਼ਾਮ ਦਾ ਏ। ਇੱਥੇ ਰੌਲਾ ਅੱਲਾ ਰਾਮ ਦਾ ਏ, ਕਿਤੇ ਅਲੀ ਅਲੀ ਕਿਤੇ ਸ਼ਾਮ ਦਾ ਏ। ਕਈ ਉੱਚੀ ਆਵਾਜ਼ਾਂ ਮਾਰਦੇ ਨੇ, ਕਈ ਟੱਲ ਖੜਕਾ ਕੇ ਸਾਰਦੇ ਨੇ। ਕਈ ਉੱਚੀ ਆਵਾਜ਼ਾਂ ਮਾਰਦੇ ਨੇ, ਕਈ ਟੱਲ ਖੜਕਾ ਕੇ ਸਾਰਦੇ ਨੇ। ਚਾਰੇ ਪਾਸੇ ਤੂੰ ਹੀ ਤੂੰ ਦਿਸਦਾ, ਹਰ ਪਾਸੇ ਤੂੰ ਹੀ ਤੂੰ ਦਿਸਦਾ। ਇਹੋ ਜਿਹਾ ਨਸ਼ਾ ਤੇਰੇ ਨਾਮ ਦਾ ਏ। ਕਿਤੇ ਰੌਲਾ ਅੱਲਾ ਰਾਮ ਦਾ ਏ, ਕਿਤੇ ਅਲੀ ਅਲੀ ਕਿਤੇ ਸ਼ਾਮ ਦਾ ਏ। ਇੱਥੇ ਰੌਲਾ ਅੱਲਾ ਰਾਮ ਦਾ ਏ।
ਵਾਹ ਜੀ ਵਾਹ, ਕਿਆ ਬਾਤ ਆ, ਬਹੁਤ ਵਧੀਆ ਗੱਲ ਇਹ ਵੀ, ਕਿਤੇ ਰੌਲਾ ਅੱਲਾ ਸ਼ਾਮ ਦਾ, ਕਿਤੇ ਅਲੀ ਅਲੀ, ਕਿਤੇ ਰਾਮ ਦਾ। ਵਾਕਈ ਅੱਜ ਕੱਲ੍ਹ ਹਾਲਾਤ ਚੱਲ ਰਹੇ ਨੇ ਆਪਣੇ ਪੰਜਾਬ ਵਿੱਚ, ਇਹ ਹਾਲਾਤ ਚੱਲ ਰਹੇ ਨੇ। ਸੋ ਬਹੁਤ ਵਧੀਆ ਗੀਤ ਆ ਮਨਪ੍ਰੀਤ ਛੀਨਾ ਜੀ। ਇਸ ਤੋਂ ਇਲਾਵਾ ਜੇ ਆਪਾਂ ਗੱਲਬਾਤ ਕਰੀਏ, ਤੁਹਾਡੀ ਫੈਮਿਲੀ ਵਿੱਚ ਕੌਣ ਕੌਣ ਹੈ ਮਨਪ੍ਰੀਤ ਛੀਨਾ ਜੀ?
ਫੈਮਿਲੀ ਦੇ ਵਿੱਚ ਦੋ ਬੱਚੇ ਆ ਜੀ ਮੇਰੇ, ਇੱਕ ਬੇਟੀ, ਇੱਕ ਬੇਟਾ ਵਾ, ਮਿਸਿਜ਼ ਆ, ਮੰਮੀ ਡੈਡੀ ਹੈ ਜੀ, ਬ੍ਰਦਰ ਆ।
ਮਨਪ੍ਰੀਤ ਛੀਨਾ ਜੀ, ਆਪਾਂ ਗਾਇਕੀ ਤੋਂ ਬਿਨਾਂ ਤੁਹਾਡਾ ਕਾਰੋਬਾਰ ਦੀ ਗੱਲ ਕਰੀਏ ਤਾਂ ਮਨਪ੍ਰੀਤ ਛੀਨਾ ਜੀ ਇਸ ਤੋਂ ਇਲਾਵਾ ਹੋਰ ਕੀ ਕਰਦੇ ਨੇ?
ਕਾਰੋਬਾਰ ਮਾਨ ਸਾਹਿਬ ਫਿਲਹਾਲ ਤੇ ਇਹੀ ਹੈ ਜੀ, ਸੰਗੀਤ ਦੀ ਲਾਈਨ ਹੀ ਹੈ ਮੇਰੀ।
ਜੀ।
ਹਾਂਜੀ, ਬਸ ਸੰਗੀਤ ਦੇ ਨਾਲ ਜੁੜੇ ਹਾਂ, ਪਰਮਾਤਮਾ ਗੁਜ਼ਾਰੇ ਜੋਗਾ ਦੇ ਜਾਂਦਾ ਜੀ ਸੰਗੀਤ ਦਾ।
ਮਨਪ੍ਰੀਤ ਛੀਨਾ ਜੀ, ਚਲੋ ਤੁਸੀਂ ਸੂਫੀ ਵੀ ਸੁਣਾਤਾ, ਧਰਮ ਭੇਟ ਵੀ ਸੁਣਾਤੀ ਹਨਾ, ਤੇ ਲੋਕ ਲੋਕ ਤੱਥ ਵੀ ਸੁਣਾਇਆ।
ਜੀ।
ਹੁਣ ਜੇ ਆਪਾਂ ਸੈਡ Song ਵੱਲ ਥੋੜ੍ਹਾ ਜਿਹਾ ਮਾਹੌਲ ਕਰੀਏ ਤੇ ਉਹਦੇ ਕੋਈ ਤੁਹਾਡਾ ਕੋਈ ਗੀਤ ਮਾਰਕੀਟ ਵਿੱਚ ਆਇਆ ਹੋਵੇ, ਕੋਈ ਟਰੈਕ ਆਇਆ ਹੋਵੇ?
ਹਾਂਜੀ ਹਾਂਜੀ, ਇੱਕ ਮੇਰੀ ਆਪਣੀ ਕੰਪੋਜੀਸ਼ਨ ਆ।
ਜੀ।
ਆ ਮੈਂ ਕੀਤਾ ਹੀ ਸੈਡ Song, ਉਹ ਸੁਣਾ ਜੀ ਸੇਵਾ ਜਗਰੂਪ ਸਿੰਘ ਦਾ।
ਜੀ।
ਕੋਈ ਗੱਲ ਨਹੀਂ ਐਵੇਂ ਖਤ ਮੋੜੀ ਜਾਨੀ ਏ, ਕੋਈ ਗੱਲ ਨਹੀਂ ਐਵੇਂ ਖਤ ਮੋੜੀ ਜਾਨੀ ਏ, ਜਾਣ ਜਾਣ ਕੇ, ਜਾਣ ਜਾਣ ਕੇ ਦਿਲ ਤੂੰ ਸਾਡਾ ਤੋੜੀ ਜਾਨੀ ਏ, ਜਾਣ ਜਾਣ ਕੇ ਦਿਲ ਤੂੰ ਮੇਰਾ ਤੋੜੀ ਜਾਨੀ ਏ। ਬਦਲ ਗਏ ਨੇ ਯਾਰ ਅਸੀਂ ਪਰ ਬਦਲੇ ਨਾ, ਉਹ ਬਦਲ ਗਏ ਨੇ ਯਾਰ ਅਸੀਂ ਪਰ ਬਦਲੇ ਨਾ, ਪਰ ਮੋਨੂ ਲੁਧਿਆਣਵੀ ਇਹ ਦਿਲ ਸਮਝੇ ਨਾ, ਪਰ ਮੋਨੂ ਲੁਧਿਆਣਵੀ ਇਹ ਦਿਲ ਸਮਝੇ ਨਾ, ਦੁੱਖਾਂ ਵਿੱਚ ਪਵਾਰ ਨੂੰ ਰੋਲੀ ਜਾਨੀ ਏ, ਜਾਣ ਜਾਣ ਕੇ, ਜਾਣ ਜਾਣ ਕੇ ਦਿਲ ਤੂੰ ਮੇਰਾ ਤੋੜੀ ਜਾਨੀ ਏ, ਜਾਣ ਜਾਣ ਕੇ ਦਿਲ ਤੂੰ ਮੇਰਾ ਤੋੜੀ ਜਾਨੀ
ਵਾਹ ਜੀ ਵਾਹ, ਬਹੁਤ ਹੀ ਸੁਰੀਲੀ ਆਵਾਜ਼ ਤੇ ਬਹੁਤ ਹੀ ਵਧੀਆ ਮਤਲਬ ਇਹ ਗਾਉਂਦੇ ਨੇ ਮਨਪ੍ਰੀਤ ਛੀਨਾ ਜੀ। ਅੱਛਾ ਮਨਪ੍ਰੀਤ, ਜਾਂਦੇ ਜਾਂਦੇ ਤੁਸੀਂ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦਰਸ਼ਕਾਂ ਨੂੰ ਬਸ ਇਹੀ ਹੈ ਜੀ, ਜਿੰਨੇ ਮੁੰਡੇ ਸੰਗੀਤ ਦੇ ਨਾਲ ਜੁੜੇ ਆ, ਮੇਰੇ ਵੀਰ ਆ, ਬਹੁਤ ਵਧੀਆ। ਵੈਸੇ ਤਾਂ ਅੱਜ ਕੱਲ੍ਹ ਮੁੰਡੇ ਸਾਰੇ ਹੀ ਸਿੱਖ ਕੇ ਆ ਰਹੇ ਆ ਤੇ ਵਧੀਆ ਸਗੋਂ ਜਿਹੜੇ ਜੁੜੇ ਆ, ਸੋ ਉਹਨਾਂ ਨੂੰ ਵੀ ਗੁਜ਼ਾਰਿਸ਼ ਹੈ ਵੀ ਵਧੀਆ ਮਿਹਨਤ ਕਰੋ, ਵਧੀਆ ਸਿੱਖ ਕੇ ਆਓ ਮਾਰਕੀਟ ਦੇ ਵਿੱਚ, ਤੇ ਬਾਕੀ ਸਾਰੇ ਜਿਹੜਾ ਪਿਆਰ ਇਤਫਾਕ ਬਣਾ ਕੇ ਰੱਖੋ, ਇੱਕ ਦੂਜੇ ਨਾਲ ਭਾਈਚਾਰਾ ਸਾਂਝ ਬਣਾ ਕੇ ਰੱਖੋ ਜੀ। ਬਸ ਇਹੀ ਦੁਆ ਵਾ ਜੀ ਸਾਰਿਆਂ ਨੂੰ।